ਗੱਲ ਕਰਕੇ ਭੱਜਣ ਵਾਲਾ ਐਸਡੀਓ ਹਾਏ ਹਾਏ।
ਹਾਏ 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 ਹਾਏ।
ਐਸਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੱਲ ਕਰਕੇ ਭੱਜਣ ਵਾਲਾ ਐਸਸੀ ਫਿਰੋਜ਼ਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ
ਇੱਥੇ ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕੀਤੀ ਕਾਰਵਾਈ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕੀਤੀ ਕਾਰਵਾਈ ਵਾਪਸ ਲਓ।
ਵਾਪਸ।
ਹਾਂਜੀ, ਮੇਰਾ ਨਾਮ ਗੁਰਰਾਜ ਸਿੰਘ ਹੈ ਔਰ ਮੈਂ ਸੂਬੇ ਦਾ ਜਿਹੜਾ ਹੈਗਾ ਮੁੱਖ ਬੁਲਾਰਾ ਮੁਲਾਜ਼ਮ ਯੂਨਾਈਟਿਡ ਆਰਗੇਨਾਈਜੇਸ਼ਨ ਦਾ। ਸਾਡਾ ਇੱਕ ਮੁਲਾਜ਼ਮ ਸਹਾਇਕ ਲਾਈਨਮੈਨ ਸਬਰਬਨ ਦੇ ਵਿੱਚ ਡਿਊਟੀ ਆਪ ਤੈਨਾਤ ਹੈਗਾ। ਸੋ ਲੰਬੇ ਸਮੇਂ ਤੋਂ ਆਪਣੀ ਤਨ ਮਨ ਨਾਲ ਡਿਊਟੀ ਕਰ ਰਿਹਾ ਹੈ ਔਰ ਜਿਹੜਾ ਐਸਡੀਓ ਆ ਸਬਰਬਨ ਬਹਾਦਰ ਸਿੰਘ, ਉਸ ਵੱਲੋਂ ਜਿਹੜਾ ਹੈਗਾ ਹੈ ਉਸ ਨੂੰ 7/7, 7/2, 7/2 ਨੂੰ ਜਿਹੜਾ ਹੈਗਾ ਹੈ, ਉਸ ਨੂੰ ਜਿਹੜਾ ਹੈਗਾ ਹੈ ਉਹ 7/2 ਤੋਂ ਗੈਰ ਹਾਜ਼ਰ ਕਰ ਦਿੱਤਾ ਗਿਆ। 4 ਮਹੀਨਿਆਂ ਦੀ ਗੈਰ ਹਾਜ਼ਰੀ ਲਾ ਦਿੱਤੀ ਗਈ ਹੈ। ਤਾਂ ਜਦੋਂ ਕਿ ਸਾਥੀ ਦੀ ਲਗਾਤਾਰ ਤਨਖਾਹ ਭੱਤਿਆਂ ਸਮੇਤ ਬਣ ਰਹੀ ਹੈ, ਇੱਕ ਪਾਸੇ ਤਨਖਾਹ ਬਣ ਰਹੀ ਹੈ, ਭੱਤੇ ਪੂਰੇ ਮਿਲ ਰਹੇ ਨੇ, ਦੂਜੇ ਪਾਸੇ ਕਿਸੇ ਦੀ ਸ਼ਹਿ ਥੱਲੇ ਆ ਕੇ ਜਿਹੜੀ ਹੈਗੀ ਉਹ ਕਾਰਵਾਈ ਕੀਤੀ ਗਈ ਹੈ, ਜੋ ਨਿੰਦਣਯੋਗ ਹੈ। ਅਸੀਂ ਐਸਡੀਓ ਸਾਹਿਬ ਨੂੰ ਜਿਹੜੀ ਸਾਡੀ ਜਥੇਬੰਦੀ ਵੱਲੋਂ ਲੋਕਲ ਦੋ ਵਾਰੀ ਮੀਟਿੰਗ ਕੀਤੀ ਗਈ ਔਰ ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਆਪਦੀ ਲੈਟਰ ਜਿਹੜੀ ਵਾਪਸ ਕਰ ਲਓ ਔਰ ਮਾਫੀ ਮੰਗ ਲਓ ਕਿ ਮੈਂ ਗਲਤੀ ਕਰ ਬੈਠਾ, ਤਾਂ ਕਿਤੇ ਨਾ ਕਿਤੇ ਉਹ ਆਪਦੀ ਗਲਤੀ ਤੋਂ ਭੱਜਦਾ ਨਜ਼ਰ ਆ ਰਿਹਾ ਹੈ ਔਰ ਜਿਹੜੀ ਹੈਗੀ ਹੈ ਉਹ ਸਾਡੇ ਸਾਥੀ ਦੀ ਜਿਹੜੀ ਗੈਰ ਹਾਜ਼ਰੀ ਲਾਈ ਹੈ, ਅਸੀਂ ਅੱਜ ਉਸ ਦੇ ਪਿੱਛੇ ਰੋਸ ਧਰਨਾ ਦਿੱਤਾ ਸੀ ਔਰ ਇਹ ਕਿਹਾ ਸੀਗਾ ਕਿ ਜੇ ਅੱਜ ਦਾ ਦਿਨ ਤੁਹਾਡੇ ਵਾਸਤੇ ਲਾਸਟ ਹੈ, ਜੇਕਰ ਸਾਥੀ ਤੋਂ ਮਾਫੀ ਮੰਗ ਲੈਂਦੇ ਹੋ ਔਰ ਆਪਦੀ ਲੈਟਰ ਵਾਪਸ ਲੈ ਲੈਂਦੇ ਹੋ ਤਾਂ ਅਸੀਂ ਜਿਹੜੀ ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਇਹਨੂੰ ਖਤਮ ਕਰ ਦਿਆਂਗੇ। ਪਰ ਜਿਹੜਾ ਹੈਂਕੜਬਾਜ਼ ਐਸਡੀਓ ਹੈਗਾ, ਉਹ ਆਪਦੀ ਜਿਹੜੀ ਹੈਗੀ ਧੌਣ ਦਾ ਉਹਦਾ ਕਿੱਲਾ ਜਿਹੜਾ ਹੈਗਾ ਉਹ ਸਰੀਆ ਫਸਿਆ ਹੋਇਆ, ਉਹਦੇ ਕਰਕੇ ਉਹ ਜਿਹੜੀ ਆਪਦੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗਾ। ਔਰ ਜਿਹੜੇ ਸਾਡਾ ਕੇਡਰ ਹੈਗਾ, ਸਹਾਇਕ ਲਾਈਨਮੈਨ ਦਾ ਕੇਡਰ ਹੈ, ਉਹ ਜਨਤਾ ਨਾਲ ਜੁੜਿਆ, ਜਦ ਕਿ ਪਿੰਡਾਂ ਦੇ ਵਿੱਚ ਸਾਥੀ ਲਗਾਤਾਰ ਲੋਕਾਂ ਦੇ ਘਰਾਂ ਦੀ ਰੋਸ਼ਨੀ ਜਿਹੜੀ ਹੈਗੀ ਉਹ ਦੇ ਰਹੇ ਨੇ ਲਿਜਾ ਜਾ ਕੇ, ਔਰ ਸਾਡਾ ਜਿਹੜਾ ਸੈਂਟੀਮੀਟਰਾਂ ਦਾ ਮੌਤ ਦਾ ਤੇ ਸਾਡਾ ਜਿਹੜਾ ਫਾਸਲਾ ਹੁੰਦਾ ਹੈ, ਉਹਨੂੰ ਤੈਅ ਕਰ ਰਹੇ ਹਾਂ। ਜਦ ਕਿ ਐਸਡੀਓ ਵੱਲੋਂ ਨਾ ਹੀ ਕੋਈ ਸਾਡਾ ਸੈਂਟਰ ਚੈੱਕ ਕੀਤਾ ਗਿਆ, ਨਾ ਹੀ ਕੋਈ ਰਜਿਸਟਰ ਚੈੱਕ ਕੀਤਾ ਗਿਆ, ਨਾ ਹੀ ਕਿਸੇ ਸਾਈਡ ਦੇ ਵਿੱਚ ਪਿੰਡ ਦੇ ਵਿੱਚ ਜਾ ਕੇ ਕੋਈ ਕੰਪਲੇਂਟ ਦਰਜ ਹੋਈ ਹੈ ਵੀ ਮੁਲਾਜ਼ਮ ਛੁੱਟੀ ਤੇ ਨਹੀਂ ਆਉਂਦਾ। ਨਾਲ ਦੇ ਸਾਰੇ ਮੁਲਾਜ਼ਮ ਹਾਜ਼ਰ ਇਸ ਨਾਲ ਕਹਿ ਰਹੇ ਨੇ ਕਿ ਸਾਡੇ ਨਾਲ ਮੁਲਾਜ਼ਮ ਸੀਗਾ, ਫਿਰ ਵੀ ਜਿਹੜੀ ਇਹ ਕਾਰਵਾਈ ਹੈ ਇਹ ਕਿਤੇ ਨਾ ਕਿਤੇ ਸਰਾਸਰ ਧੱਕਾ ਹੈ। ਜਿੰਨੀ ਦੇਰ ਐਸਡੀਓ ਸਾਡਾ ਮਾਫੀ ਨਹੀਂ ਮੰਗਦਾ, ਸਾਡੀ ਜੰਗ ਜਾਰੀ ਰਹੇਗੀ।
ਸਰ, ਇਹ ਦੂਜਾ ਚੈਕਿੰਗ ਦੌਰਾਨ ਗੈਰ ਹਾਜ਼ਰ ਪਾਇਆ ਗਿਆ ਕਿ
ਕੁਝ ਨਹੀਂ ਪਾਇਆ ਗਿਆ ਜੀ, ਕੋਈ ਚੈਕਿੰਗ ਨਹੀਂ ਕੀਤੀ, ਕੁਝ ਨਹੀਂ ਕੀਤੀ, ਬਸ ਮਾਨ ਨੇ ਦਫ਼ਤਰ ਬੈਠ ਕੇ ਆਪਦੀ ਅੱਜ ਜਿਹੜੀ ਹੈਗੀ ਹੈ ਉਹ ਲੈਟਰ ਕੱਢ ਦਿੱਤੀ ਗਈ ਹੈ।
ਮੂੰਹ ਸਾਰੇ ਵੀਰ ਐ ਨੂੰ ਕਰ।
ਉਹ ਸਾਡੀ ਜਿਹੜੀ 7/2 ਨੂੰ ਕੱਢਿਆ ਗਿਆ, 7/2 ਤੋਂ ਗੈਰ ਹਾਜ਼ਰ ਕੀਤਾ ਗਿਆ, ਜਦ ਕਿ ਐਸਡੀਓ ਆਪ ਜਿਹੜਾ ਹੈਗਾ ਹੈ ਉਹ 30/6 ਨੂੰ ਜੁਆਇਨ ਕਰ ਰਿਹਾ ਹੈ, 30/5 ਨੂੰ ਜੁਆਇਨ ਕਰ ਰਿਹਾ ਹੈ। 3 ਮਹੀਨੇ ਆਪਦੀ ਜੁਆਇਨਿੰਗ ਤੋਂ ਪਹਿਲਾਂ ਦੀ ਵੀ ਸਾਨੂੰ ਐਬਸੈਂਟ ਸ਼ੋ ਕਰੀ ਜਾ ਰਿਹਾ ਹੈ, ਜੋ ਸਰਾਸਰ ਧੱਕਾ ਹੈ।
ਵਾਪਸ ਅਸੀਂ ਲੈ ਲੈਂਦੇ ਆ, ਉਸ ਦੇ ਵਿੱਚ ਜੇ ਸੋਧ ਕਰ ਦਿੰਦੇ ਆ।
ਸੋਧ ਕਾਹਤੋਂ ਕਰ ਦਿੰਦੇ ਜੀ? ਉਹ ਤਾਂ ਫਿਰ
ਫਿਰ ਉਹ ਤਾਂ ਫਿਰ ਜੋ ਮਨ ਮਰਜ਼ੀ ਨਾਲ ਜੋ ਮਰਜ਼ੀ ਕੱਢੀ ਜਾਣ। ਸੋਧ ਕਰਨ ਦਾ ਮਤਲਬ ਕੀ ਹੋਇਆ? ਜਦੋਂ ਸਾਡਾ ਫਿਰ ਜਿਹੜੀ ਉਹ ਲੈਟਰ ਦੁਬਾਰਾ ਕੱਢ ਰਹੇ ਨੇ, 7/7 ਦੀ ਕੱਢ ਰਹੇ ਨੇ, ਉਹਦੇ ਵਿੱਚ ਵੀ ਸਾਥੀ ਨੂੰ ਜਿਹੜਾ ਉਹਦਾ ਇੱਕ ਮਹੀਨਾ ਬਦਲਣ ਦੇ ਨਾਲ ਵੀ ਆਪਦੀ ਇਸ ਚੀਜ਼ ਤੋਂ ਬਚਣ ਵਾਸਤੇ ਕੱਢੀ ਗਈ ਹੈ। ਉਹਦੇ ਦੌਰਾਨ ਸੰਡੇ ਵਾਲੇ ਦਿਨ ਦੇ ਉਹ ਲੈਟਰ ਬਣਦੀ ਹੈ 7/7।
ਤੁਹਾਡੀ ਮੰਗ ਵੀ ਇਹੀ ਹੈ ਨਾ
ਵੀ 7/7 ਦੀ ਜੇ ਲੈਟਰ ਵੀ ਕੱਢੀ ਗਈ, ਐਤਵਾਰ ਬਣਦੀ, ਐਤਵਾਰ ਸਾਡੇ ਸਾਥੀ ਦੀ ਰੈਸਟ ਹੈਗੀ ਹੈ, ਰੈਸਟ ਵਾਲੇ ਦਿਨ ਕਿਵੇਂ ਲੈਟਰ ਕੱਢੀ ਜਾ ਸਕਦੀ? ਦੂਜੀ ਲੈਟਰ ਵੀ ਗਲਤ ਦਿੱਤੀ ਗਈ, ਜਿਹੜੀ ਉਹਨਾਂ ਨੇ ਜਿਹੜੀ ਘਬਰਾਹਟ ਚ ਆ ਕੇ ਉਹਨੇ ਗਲਤੀ ਰਿਅਲਾਈਜ਼ ਕਰੇ ਔਰ ਲੈਟਰ ਵਾਪਸ ਲੈ ਲਵੇ।